ਜਿੰਦਾਬਾਦ, ਜਿੰਦਾਬਾਦ! ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਨੂੰ ਸ਼ੰਭੂ ਤੇ ਕੁੱਟਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਨਾਲ ਧੱਕੇਸ਼ਾਹੀ ਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਨਾਲ ਧੱਕੇਸ਼ਾਹੀ ਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੰਜਾਬ ਤੇ ਸੈਂਟਰ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਪ੍ਰਦੂਸ਼ਣ ਐਕਟ ਜਿਹੜਾ ਉਹਨੂੰ ਰੱਦ ਵੀ ਕਰੂੰਗਾ, ਵੀਹ ਸੌ ਵੀਹ ਐਕਟ ਜਿਹੜਾ ਬਿਜਲੀ ਦਾ ਉਹਨੂੰ ਵਾਪਸ ਲੈ ਕੇ ਜਾਊਂਗਾ। ਤੇ ਭਰਾਓ, ਤੁਸੀਂ ਵੇਖ ਰਹੇ ਜੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਕਸਬਿਆਂ ਦੇ ਵਿੱਚ ਧੜਾ ਧੜ ਚਿੱਪਾਂ ਵਾਲੇ ਮੀਟਰ ਲੱਗ ਰਹੇ ਆ। ਉਹ ਕੀ ਨੇ? ਉਹ ਨਿਸ਼ਾਨੀ ਇਹੋ ਹੀ ਆ। ਲੱਖਾਂ ਰੁਪਈਆਂ ਦੇ ਸਾਡੇ ਵੀਰਾਂ ਨੂੰ ਜੁਰਮਾਨੇ ਪਾ ਕੇ ਉਸੇ ਵੇਲੇ ਉਹਦੀ ਕੋਈ ਇਨਕੁਆਇਰੀ ਨਹੀਂ, ਪਰਚਾ ਕੱਟ ਕੇ ਵੇਰਕੇ ਭੇਜ ਦਿੰਦੇ ਆ। ਤੇ ਵੇਰਕੇ ਦੀ ਪੁਲਿਸ ਭਰਾਓ, ਜਿੱਥੇ ਤੁਸੀਂ ਤਗੜੇ ਨਹੀਂ, ਸਾਡੇ ਕਿਸਾਨਾਂ ਨੂੰ ਚੁੱਕ ਕੇ ਲੈ ਜਾਂਦੇ ਆ। ਇਸ ਕਰਕੇ ਸਾਡੇ ਮਜ਼ਦੂਰ ਵੀਰ ਨੇ, ਅਸੀਂ ਚਾਹੁੰਦੇ ਉਹਨਾਂ ਨੂੰ ਦੋ ਸੌ ਦਿਨ ਦਿਹਾੜੀ ਮਿਲੇ, ਸੱਤ ਸੌ ਰੁਪਈਆ ਸਾਡੇ ਨਾਲ ਗਰੰਟੀ ਹੋਵੇ। ਸਮੁੱਚੇ ਸਮਾਜ ਦੀਆਂ ਮੰਗਾਂ ਲੈ ਕੇ ਆਪਾਂ ਤੁਰੇ ਆ, ਪਰ ਅੱਜ ਜਿਹੜੀ ਧੱਕੇਸ਼ਾਹੀ ਹੋ ਰਹੀ ਆ, ਸਾਡਾ ਬਾਰਡਰ ਬਣਾ ਕੇ ਰੱਖ ਦਿੱਤਾ ਚੀਨ ਵਾਲਾ, ਇਹਦੀ ਅਸੀਂ ਪੂਰਜੋਰ ਜਿਹੜੀ ਉਹ ਨਿੰਦਾ ਕਰਦੇ ਹਾਂ ਇਸ ਗੱਲ ਦੀ, ਕਿਉਂਕਿ ਸਾਨੂੰ ਹੱਕ ਆ, ਅਸੀਂ ਕਿਤੇ ਵੀ ਧਰਨਾ ਮੁਜ਼ਾਹਰਾ ਕਰਕੇ ਆਪਣਾ ਹੱਕ ਮੰਗ ਸਕਦੇ ਹਾਂ। ਪਰ ਜਿਹੜੀ ਸਾਡੇ ਨਾਲ ਧੱਕੇਸ਼ਾਹੀ ਹੁੰਦੀ ਆ, ਇਹ ਸਰਕਾਰ ਜਿਹੜੀ ਤਾਨਾਸ਼ਾਹੀ ਆ।
ਇਸ ਕਰਕੇ ਜਦੋਂ ਕਿਸਾਨਾਂ ਦੇ ਉੱਤੇ ਜ਼ੁਲਮ ਹੋ ਰਿਹਾ ਹੋਵੇ ਤੇ ਉਦੋਂ ਕਿਸਾਨ ਧਿਰਾਂ ਜਿਹੜੀਆਂ ਚੁੱਪ ਕਰਕੇ ਨਹੀਂ ਬਹਿ ਸਕਦੀਆਂ। ਅਸੀਂ ਉਹ ਫੌਰੀ ਮੀਟਿੰਗ ਸੱਦੀ ਐਸਕੇਐਮ ਦੀ ਕੱਲ੍ਹ, ਉਸ ਤਰ੍ਹਾਂ ਕੱਲ੍ਹ ਕੋਈ ਮੀਟਿੰਗ ਨਹੀਂ ਸੀ। ਮੀਟਿੰਗ ਸੱਦ ਕੇ ਉਹਦੇ ਚ ਫੈਸਲਾ ਕੀਤਾ ਵੀ ਇਸ ਤਸ਼ੱਦਦ ਦੇ ਖਿਲਾਫ, ਇਸ ਜਮਹੂਰੀ ਗੈਰ ਜਮਹੂਰੀ ਕੰਮ ਦੇ ਖਿਲਾਫ, ਸਰਕਾਰ ਦੇ ਜ਼ੁਲਮ ਦੇ ਖਿਲਾਫ ਜਿਹੜੀ ਸੈਂਟਰ ਤੇ ਹਰਿਆਣਾ ਸਰਕਾਰ ਨੇ ਕੀਤਾ, ਉਹਦੇ ਖਿਲਾਫ ਫੌਰੀ ਜਿਹੜਾ ਐਕਸ਼ਨ ਦਿੱਤਾ ਜਾਵੇ। ਤੇ ਅੱਜ ਦਾ ਪੰਜਾਬ ਪੱਧਰ ਤੇ ਟੋਲ ਪਲਾਜ਼ੇ ਫ੍ਰੀ ਕਰਨ ਦਾ ਜਿਹੜਾ ਐਲਾਨ ਜਿਹੜਾ ਉਹ ਕੀਤਾ, ਤੇ ਉਹਦੇ ਤਹਿਤ ਹੀ, ਉਹ ਸੱਦੇ ਦੇ ਤਹਿਤ ਹੀ ਆਪਾਂ ਅੱਜ ਜਿਹੜਾ ਉਹ ਟੋਲ ਪਲਾਜ਼ੇ ਜਿਹੜੇ ਆ ਫ੍ਰੀ।
ਭੁਲੇਖਾ ਏ ਭਈ ਮੈਂ ਬਾਰਡਰ ਸੀਲ ਕਰ ਦਿੱਤਾ, ਪਰ ਇਹ ਨੌਜਵਾਨ ਰੁਕ ਜਾਣਗੇ, ਪਰ ਇਹ ਰੁਕਣੇ ਨਹੀਂ ਗੇ ਭਰਾਓ। ਮੈਂ ਬੇਨਤੀ ਕਰਦਾ, ਜਿੱਥੇ ਵੀ ਤੱਕ ਆਵਾਜ਼ ਜਾਂਦੀ ਆਪਣੇ ਭਾਰਤ 'ਚ, ਭਾਈ ਜਾਗਣਾ ਪੈਣਾ।
ਇਹ ਕਿਤੇ ਮਤ ਸੋਚਿਓ ਉਹ ਕਿਸਾਨ ਹੋਰ ਨੇ ਜਾਂ ਆਪਾਂ ਹੋਰ ਆ, ਆਪਣੀ ਲੜਾਈ ਇੱਕ ਇਕੱਠੀ ਹੈਗੀ ਹੈ ਭਰਾਓ। ਜੇ ਤੁਸੀਂ ਅੱਜ ਉਹਨਾਂ ਕਿਸਾਨਾਂ ਦਾ ਸਾਥ ਨਾ ਦਿੱਤਾ, ਸੁੱਤੇ ਰਹੇ ਤੇ ਤੁਸੀਂ ਘਾਟਾ ਖਾਓਗੇ। ਕਿਉਂ ਆਪਾਂ ਇਹਦਾ ਟੈਕਸ ਦਿੰਦੇ ਆ ਭਰਾਓ। ਸ਼ਾਂਤਮਈ ਆਪਾਂ ਦਿੱਲੀ ਜਾਣਾ ਸੀ, ਇਹਦਾ ਮਤਲਬ ਹੀ ਨਹੀਂ ਰੋਕਣ ਦਾ ਸਾਨੂੰ। ਜਿਹੜਾ ਉਹਨੇ ਬਾਰਡਰ ਐਡਾ ਤਗੜਾ ਬੰਨ ਦਿੱਤਾ, ਜਿਸ ਤਰ੍ਹਾਂ ਪਾਕਿਸਤਾਨ ਦਾ ਬਾਰਡਰ ਆ, ਉਹ ਵੀ ਨਹੀਂ ਏਦਾਂ ਦਾ ਜਿਹੜਾ ਸਾਡੇ।